तभी लोग हम लोग भागे एकदम। माल अपनी खोली छोड़ के भागे आए। वो खोली वो जूस वालों की रेड़ी टूट रही थी, तभी हम लोग भागे देखते। नहीं, पहले रेड़ी गिरी।
पहले रेड़ी गिरी।
पहले रेड़ी गिरी है, फिर ये गिरा, उसके बाद में हमारी कोली गिरी है। हम अकेले थे दोनों लोग।
दो लोग थे, और कौन था?
एक लड़की है हमारी।
क्या हुआ था?
दोनों की रेड़ी टूटी थी, फिर ये टूटा, फिर अब मैं दुकान
रेड़ी के पास खड़े थे जी, कस्टमर को सामान बना के दे रहे थे, तो एकदम अचानक ये आराम आराम से गाड़ी आई और ये चढ़ गई। आवाज लगाते रह गए, लेकिन गाड़ी चढ़ती रही और तोड़ देता रही। नुकसान हो गया 1.5-2 लाख रुपए नुकसान है, सारा खत्म है, पूरी रेड़ी खत्म हो गई।
अभी क्या मांग करते हो आप?
मांग है जी, हमारी रेड़ी जैसी थी, हमें ऐसी रेड़ी चाहिए अपनी, जैसी हमारी रेड़ी थी ऐसी रेड़ी चाहिए हमें अपनी।
जय श्री राम। हमारा लेंटर गिर गया था, इसलिए हम लोग ज़्यादा तंग हो गए थे और छत गिर गई थी हमारी, इसलिए हम सोनू पाजी की मदद से गए थे पंडोरी। हमारी मदद बाबा जी ने की थी, हमको आशीर्वाद मिला था बाबा जी का। और पिंड लेहल में हमारा मंदिर है, वहाँ भी हम जाते हैं, उसका भी धन्यवाद करते हैं। बहुत अच्छा है बाबा जी, तो हमारी मदद की है उन लोगों ने। तो हमारी छत गिर गई थी, छोटे छोटे बच्चे हैं, तो महाराज जी का हम बहुत बहुत धन्यवाद करते हैं।
ਰਿੰਕੂ ਮੇਰਾ ਨਾਂ ਆ, ਪਿੰਡ ਲੇਹਲ ਦਾ ਰਹਿਣ ਵਾਲਾ। ਬਰਸਾਤ ਦੀ ਘਟਨਾ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਹਾਲਾਤ ਸੀ, ਕੋਠੇ ਚੋਂਦੇ ਸੀ। ਅਸੀਂ ਸੋਨੂ ਪ੍ਰਧਾਨ ਨੂੰ ਆਖਿਆ, ਸੋਨੂ ਪ੍ਰਧਾਨ ਨੇ ਸਾਨੂੰ ਪੰਡੋਰੀ ਖੜਿਆ ਤੇ ਮਹਾਰਾਜ ਜੀ ਵੱਲੋਂ ਸਾਨੂੰ ਮਦਦ ਦਿੱਤੀ ਗਈ। ਉਹਦਾ ਧੰਨਵਾਦ ਕਰਦੇ ਹਾਂ ਪੰਡੋਰੀ ਦਾ। ਉਹ ਦਿਨ ਬਹੁਤ ਮਾੜੇ ਸੀਗੇ।
ਔਰ ਕਿਵੇਂ ਦਾ ਅੱਜ ਮਹਿਸੂਸ ਕਰਦੇ ਪਏ ਜੇ ਬੱਚੇ ਵੀ ਤੁਹਾਡੇ ਜਾਂ ਤੁਹਾਡਾ ਪਰਿਵਾਰ ਵੀ, ਅੱਜ ਤੁਹਾਡੀ ਛੱਤ ਦੁਬਾਰਾ ਪੈ ਗਈ ਹੈ?
ਬਹੁਤ ਜ਼ਿਆਦਾ ਖੁਸ਼।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਦਰਬਾਰ ਸ਼੍ਰੀ ਲੇਹਲ ਧਾਮ ਦੇ ਵਿੱਚ ਮਹਾਰਾਜ ਜੀ ਦੇ ਨਾਲ ਸੇਵਾ ਕਰਦੇ ਹਾਂ। ਕਾਫੀ ਲੰਮੇ ਸਮੇਂ ਤੋਂ ਅਸੀਂ ਮਹਾਰਾਜ ਦੇ ਨਾਲ ਸੇਵਾ ਕਰਦੇ ਹਾਂ। ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਇਹਨਾਂ ਦਾ ਜਿਹੜਾ ਲੈਂਟਰ ਦੀ ਸੇਵਾ ਸੀ, ਉਹ ਦਰਬਾਰ ਸ਼੍ਰੀ ਪੰਡੋਰੀ ਧਾਮ ਦੇ ਮਹਾਰਾਜ ਜੀ ਨੇ ਕੀਤੀ ਆ, ਕਿਉਂਕਿ ਇਹ ਪਰਿਵਾਰ ਨੇ ਮੇਰੇ ਤਿਕਾਂ ਪਹੁੰਚ ਕੀਤੀ ਤੇ ਮੈਨੂੰ ਕਹਿੰਦੇ ਕਿ ਦਰਬਾਰ ਦੇ ਵਿੱਚੋਂ ਸਾਨੂੰ ਕੋਈ ਮਾਲੀ ਸਹਾਇਤਾ ਜਿਹੜੀ ਆ, ਇਹਨਾਂ ਦੇ ਬਰਸਾਤਾਂ ਦੇ ਕਾਰਨ ਜਿਹੜਾ ਲੈਂਟਰ ਸੀ ਉਹ ਡਿੱਗ ਗਿਆ ਸੀ ਤੇ ਸਾਡੀ ਕੋਈ ਮਾਲੀ ਜਿਹੜੀ ਸਹਾਇਤਾ ਵਾ ਉਹ ਮਦਦ ਕਰਵਾਈ ਜਾਵੇ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਮਹਾਰਾਜ ਜੀ ਦੇ ਕੋਲ ਗਏ ਸੀ। ਮਹਾਰਾਜ ਜੀ ਨੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕੀ ਇਹਨਾਂ ਇਸ ਪਰਿਵਾਰ ਦੀ ਕੀਤੀ, ਜੋ ਕਿ ਮਹਾਰਾਜ ਜੀ ਨੇ ਪੂਰੀ ਸੇਵਾ ਲੈਂਟਰ ਤਿਕਾਂ ਜ਼ਿੰਮੇਵਾਰੀ ਚੁੱਕੀ ਸੀ, ਉਹ ਉਹਨਾਂ ਨੇ ਪਵਾ ਕੇ ਦਿੱਤਾ। ਇਸ ਪਰਿਵਾਰ ਦੇ ਸਿਰ ਦੇ ਉੱਪਰ ਛੱਤ ਜਿਹੜੀ ਉਹ ਪਵਾ ਕੇ ਦਿੱਤੀ ਹੈ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਦਾ ਧੰਨਵਾਦ ਕਰਦੇ ਹਾਂ।
ਜੈ ਸ਼੍ਰੀ ਰਾਮ। ਮਹਾਰਾਜ ਜੀ ਦਾ ਵੀ ਸ਼ੁਕਰੀਆ।
ਟਿੱਪਰ ਮਾਲਕਾਂ ਦੀ ਬਣਦੀ ਆ, ਡਰਾਈਵਰ ਦੀ ਗਲਤੀ ਹੈਗੀ ਆ।
ਹਾਂਜੀ।
ਉਹਦੇ ਕਰਕੇ ਨੁਕਸਾਨ ਹੋਇਆ ਸਾਰਾ। ਇਹਨਾਂ ਇਹ ਵੀ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵੀ। ਉੱਦਾਂ ਇਹਨਾਂ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਇਹ ਜਾਂ ਮਾਲਕ ਭਰਨ ਜਾਂ ਡਰਾਈਵਰ ਭਰੇ, ਤੇ ਜਿਹੜੀ ਅੱਗੇ ਤੋਂ ਇਹ ਦੁਬਾਰਾ ਇਹੋ ਜਿਹੀ ਗਲਤੀ ਨਾ ਕਰ ਸਕੇ ਕੋਈ ਵੀ ਇਹੋ ਜਿਹੀ। ਬਾਕੀ ਇੱਕ ਹੋਰ ਚੀਜ਼ ਹੈ ਕਿ ਜਿਹੜੀ ਪ੍ਰਸ਼ਾਸਨ ਦੀ ਵੀ ਇਹਦੇ ਵਿੱਚ ਗਲਤੀ ਬਹੁਤ ਵੱਡੀ ਹੈ, ਕਿਉਂਕਿ ਬੜੀ ਵਾਰੀ ਅੱਗੇ ਵੀ ਇੱਥੇ ਸਾਡਾ ਜਿਹੜਾ ਪੁਲ ਤਿਬੜੀ ਤੋਂ ਲੈ ਕੇ ਚਾਵੇ ਤੱਕ ਜਿਹੜਾ ਕਾਫੀ ਏਰੀਆ ਵਾ, ਦੋਵਾਂ ਸਾਈਡਾਂ ਤੇ ਦੁਕਾਨਾਂ ਹੋਣ ਕਰਕੇ ਲੋਕ ਇੱਕ ਜਿਹੜੇ ਰੇਹੜੀ ਵਾਲੇ ਸੜਕ ਦੇ ਉੱਤੇ ਰੇਹੜੀ ਲਾਉਂਦੇ ਆ।
ਉਹ ਵੀ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੋਈ।
ਪਹਿਲਾਂ ਵੀ ਲੋਕ ਦੁਕਾਨਦਾਰਾਂ ਨੇ ਜਿਹੜੀ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਕਿ ਥੋੜ੍ਹਾ ਜਿਹਾ ਇੱਥੇ ਧਿਆਨ ਰੱਖਿਆ ਜਾਵੇ ਇਹਦਾ, ਇਹ ਚੀਜ਼ ਦਾ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਨਹੀਂ ਇਹ ਧਿਆਨ ਦਿੱਤਾ। ਪਹਿਲਾਂ ਇਸ ਤੋਂ 2-3 ਸਾਲ ਪਹਿਲਾਂ ਚਾਵੇ ਵਿੱਚ ਵੀ ਇੱਦਾਂ ਟਿੱਪਰ ਇੱਕ ਨੇ ਬੜੀਆਂ ਦੁਕਾਨਾਂ ਵੀ ਤੋੜੀਆਂ ਔਰ ਬੜੀਆਂ ਮੌਤਾਂ ਵੀ ਹੋਈਆਂ ਸੀ ਉਦੋਂ।
ਜਿੱਥੋਂ ਤੱਕ ਪਤਾ ਲੱਗਾ ਵਾ ਇੱਥੋਂ ਮਾਰਕੀਟ ਚੋਂ ਵੀ ਇਹ ਟਰੱਕ ਵਾਲਾ ਜਿਹੜਾ ਆਪਣਾ ਕੋਈ ਮੋਬਾਈਲ ਰੀਚਾਰਜ ਕਰਾਉਣ ਚੱਲ ਗਿਆ, ਇਹ ਆਪਣਾ ਜਿਹੜਾ ਟਰੱਕ ਹੈ ਇਸ ਤਰ੍ਹਾਂ ਹੀ ਸਟਾਰਟ ਹੀ ਖੜ ਦਿੱਤਾ। ਉਹ ਫਿਰ ਸਟਾਰਟ ਟਰੱਕ ਜਿਹੜਾ ਇੱਥੋਂ ਢਲਾਨ ਆ ਸੜਕ ਦੀ, ਸੜਕ ਦੀ ਢਲਾਨ ਤੋਂ ਆਪਣੇ ਆਪ ਹੀ ਰਿੜ ਗਿਆ, ਟਰੱਕ ਤੇ ਜਾ ਵੱਜਾ ਇਹਨਾਂ ਦੇ ਵਿੱਚ।
ਹਾਂਜੀ। ਉਹ ਠੀਕ ਆਪਣਾ ਸਮਾਂ।
ਸ਼ੁਕਰ ਹੈ ਇਹਨਾਂ ਦੇ ਜਾਨ ਜੂਨ ਬਚ ਗਈ ਆ।
ਨਹੀਂ, ਭਰਪਾਈ ਤਾਂ ਕਰਾਉਣੇ ਪੈਣੀ ਹੈ, ਵਿਚਾਰੇ ਗਰੀਬ ਲੋਕ ਨੇ, ਇੱਥੇ ਪ੍ਰਵਾਸੀ ਰਹਿੰਦੇ ਨੇ।
ਜੀ ਜੀ।
ਇਹ ਜੋ ਮੂੰਗਫਲੀ ਵਗੈਰਾ ਦੀ ਇੱਥੇ ਦਾਣਿਆਂ ਦੀ ਰੇਹੜੀਆਂ ਨੇ, ਇਹ ਪ੍ਰਵਾਸੀ ਆ ਵਿਚਾਰੇ।
ਹਾਂਜੀ।
ਮੈਂ ਦੇਖਦਾ ਕੁੜੀ ਆ ਵਿਚਾਰੀ ਇੱਥੇ ਆ ਤੇ ਆਹ ਵਿਚਾਰਾ ਇੱਥੇ ਵੀ ਪ੍ਰਵਾਸੀ ਨੇ।
ਹਾਂਜੀ।